ਮੋਬਾਈਲ ਦੇ ਉੱਤੇ ਵੀਡੀਓ ਦੇਖੀਆਂ ਸੀ ਉਰੇ ਦੀਆਂ?
ਹਾਂਜੀ।
ਡਰ ਨਹੀਂ ਲੱਗਿਆ ਇੱਥੇ ਗੋਲੇ ਚੱਲਦੇ ਸੀਗੇ?
ਨਹੀਂ, ਹਮ ਡਰਦੇ ਨਹੀਂ।
ਡਰਦਾ?
ਜਦੋਂ ਮੈਂ ਸੁੱਤਾ ਉੱਠਿਆ ਤਾਂ ਇਹ ਮੇਰੇ ਕੋਲ ਆਪ ਹੀ ਹਰੀ ਪੱਗ ਲੈ ਕੇ ਆਇਆ ਕਿ ਇਹ ਪੱਗ ਬੰਨ੍ਹ ਕੇ ਮੈਂ ਉੱਥੇ ਜਾਣਾ ਹੈ। ਬੱਚਿਆਂ ਦੇ ਵਿੱਚ ਇੰਨਾ ਉਤਸ਼ਾਹ ਪੈਦਾ ਹੋ ਗਿਆ ਕਿ ਇਹਨਾਂ ਨੂੰ ਸਾਡੇ ਲੀਡਰਾਂ ਦੇ ਨਾਮ ਵੀ ਪਤਾ ਲੱਗ ਗਏ। ਇਹ ਦੱਸੋ ਕਿ ਕਿਹਨੂੰ ਮਿਲਣਾ ਹੈ?
ਕਿਹਨੂੰ ਮਿਲਣ ਵਾਸਤੇ ਆਏ ਸੀ?
ਡੱਲੇਵਾਲ।
ਜੇਕਰ ਅਸੀਂ ਅੱਗੇ ਨਾ ਆਏ ਤਾਂ ਸਾਡਾ ਪੰਜਾਬ ਖਤਮ ਹੋ ਜਾਊਗਾ। ਇਹ 6 ਕੰਟਰੀਆਂ ਦਾ ਮੇਰਾ ਵੀਜ਼ਾ ਲੱਗ ਚੁੱਕਿਆ ਹੋਇਆ ਹਨਾ, ਮੈਂ ਬਾਹਰ ਬਹੁਤ ਘੁੰਮ ਕੇ ਆਇਆ ਹੋਇਆ, ਪਰ ਜੋ ਸਕੂਨ ਸਾਨੂੰ ਪੰਜਾਬ 'ਚ ਮਿਲਦਾ ਉਹ ਸਕੂਨ ਕਿਤੇ ਨਹੀਂ ਮਿਲਦਾ ਹੈਗਾ। ਜਿਹੜੇ ਸਾਡੇ ਵੀਰ ਇੱਥੇ ਫੱਟੜ ਹੋਏ ਨੇ ਜਾਂ ਪਿੱਛੇ ਸਾਡੇ ਕਿਸਾਨ ਸ਼ਹੀਦ ਹੋਏ ਨੇ, ਉਹ ਵੀ ਕਿਸੇ ਮਾਂ ਦੇ ਪੁੱਤ ਨੇ। ਸਬਰ ਦਾ ਸਾਹਮਣਾ ਹੈ, ਉਹ ਸਬਰ ਦੇ ਨਾਲ ਕਰਨਾ ਹੈ। ਸੋ ਸਬਰ ਦੇ ਨਾਲ ਅਸੀਂ ਸਾਡੇ ਬੱਚਿਆਂ ਨੂੰ ਇਹ ਚੀਜ਼ ਦਿਖਾਵਾਂਗੇ ਤਾਂ ਹੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਪਤਾ ਲੱਗੂਗਾ ਕਿ andolan ਕਿਵੇਂ ਕੀਤੇ ਜਾਂਦੇ ਨੇ। ਹੱਕ ਦੇ ਲਈ, ਸੱਚ ਦੀ ਲੜਾਈ ਦੇ ਲਈ ਹਮੇਸ਼ਾ ਅਸੀਂ ਲੜਨ ਭੇਜਾਂਗੇ ਆਪਦੇ ਬੱਚਿਆਂ ਨੂੰ। ਸਾਡੇ ਬਜ਼ੁਰਗਾਂ ਨੇ ਬਹੁਤ ਮਿਹਨਤ ਕੀਤੀ ਹੈ, ਸਾਨੂੰ ਗੱਡੀਆਂ ਤੱਕ ਦਵਾਤੀਆਂ। ਖੇਤੀ ਲਾਹੇਵੰਦ ਦਾ ਧੰਦਾ ਹੈ ਆ, ਪਰ ਸਰਕਾਰਾਂ ਦੀ ਮਾੜੀਆਂ ਨੀਤੀਆਂ ਕਰਕੇ ਇਹ ਥੋੜ੍ਹੇ ਪਿੱਛੇ ਜਾ ਰਿਹਾ।
ਕਿਸਾਨੀ andolan 'ਚ ਮੌਜੂਦ ਹਾਂ, ਜਿੱਥੇ ਵੱਖੋ-ਵੱਖ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ। ਉੱਥੇ ਹੀ ਇੱਕ ਤਸਵੀਰ ਆ ਵੀ ਬਹੁਤ ਸੋਹਣੀ ਵੇਖਣ ਨੂੰ ਮਿਲੀ ਹੈ, ਜਿੱਥੇ ਬਾਈ ਹੋਣੀ ਆਪਣੇ ਪੁੱਤ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਸ਼ੰਭੂ ਮੋਰਚੇ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਪੁੱਤ, ਕੀ ਨਾਮ ਹੈ ਤੁਹਾਡਾ?
ਮਰਾ ਸਿੰਘ।
ਅੱਜ ਪਹਿਲੇ ਦਿਨ ਆਏ ਹੋ ਇੱਥੇ?
ਹਾਂਜੀ।
ਹੂੰ।
ਹਾਂਜੀ।
ਕਿਉਂ ਇੱਥੇ ਆਉਣ ਦਾ ਕੀ ਕਾਰਨ ਰਿਹਾ? ਕਿਉਂ ਤੁਸੀਂ ਕਿਹਾ ਡੈਡੀ ਨੂੰ ਕਿ ਮੈਂ ਉਰੇ ਆਉਣਾ ਹੈ?
ਕਿਸਾਨਾਂ ਨੂੰ ਸਪੋਰਟ
ਕਿਸਾਨਾਂ ਨੂੰ ਸੌਫਟ ਕਰਨਾ ਆ।
ਅੱਛਾ, ਕਿਸਾਨਾਂ ਨੂੰ ਸਪੋਰਟ ਕਰਨ ਵਾਸਤੇ ਆਏ ਹੋ। ਤੁਸੀਂ ਪਹਿਲਾਂ ਵੀਡੀਓ ਵੇਖੀਆਂ ਸੀ ਇੱਥੇ ਜਿਹੜੀਆਂ ਆ ਰਹੀਆਂ ਸੀਗੀਆਂ ਮੋਬਾਈਲ ਦੇ ਉੱਤੇ? ਵੀਡੀਓ ਦੇਖੀਆਂ ਸੀ ਉਰੇ ਦੀਆਂ?
ਹਾਂਜੀ।
ਡਰ ਨਹੀਂ ਲੱਗਿਆ ਇੱਥੇ ਗੋਲੇ ਚੱਲਦੇ ਸੀਗੇ?
ਨਹੀਂ।
ਹੈ ਨਹੀਂ ਡਰ ਲੱਗਿਆ?
ਨਹੀਂ।
ਡੈਡੀ ਨੇ ਕਿਹਾ ਨਹੀਂ ਕਿ ਨਾ ਪੁੱਤ ਆਪਾਂ ਨਹੀਂ ਜਾਣਾ ਉਰੇ, ਇੱਥੇ ਤਾਂ ਗੋਲੇ ਚੱਲਦੇ ਨੇ? ਹੈ ਤੇ ਤੁਸੀਂ ਕਿਹਾ ਮੈਂ ਜਾ ਕੇ ਆਉਣਾ ਹੈ?
ਹਮ ਡਰਦੇ ਨਹੀਂ।
ਡਰਦਾ ਨਹੀਂ ਤੂੰ? ਹੈ ਬਾਈ ਜੀ, ਬੱਚੇ ਨੂੰ ਖਾਸ ਤੌਰ ਦੇ ਉੱਤੇ ਲੈ ਕੇ ਆਏ ਹੋ, ਕੀ ਜ਼ਿਹਨ ਦੇ ਵਿੱਚ ਚੀਜ਼ਾਂ ਚੱਲ ਰਹੀਆਂ ਸੀ ਘਰਾਂ ਦੇ ਵਿੱਚ? ਕਿਉਂਕਿ ਉਰੇ ਆਉਣਾ ਤਾਂ ਅਮੂਮਨ ਜੀ ਗੱਲ ਹੈ, ਪਹਿਲੇ 2-3 ਦਿਨ ਦਾ ਮਾਹੌਲ ਕਾਫੀ ਗਰਮ ਵੀ ਰਿਹਾ ਉਰੇ।
ਜੀ ਨਹੀਂ ਬਾਈ, ਐਦਾਂ ਹੈ ਵੀ ਸਾਡਾ ਜਿਹੜਾ ਗੁਰੂ ਸਾਹਿਬਾਨ ਨੇ ਸਾਨੂੰ ਦਿਖਾਇਆ ਹੈ ਕਿ ਅਸੀਂ ਜਿਹੜਾ ਸਬਰ ਦਾ ਸਾਹਮਣਾ ਹੈ ਉਹ ਸਬਰ ਦੇ ਨਾਲ ਕਰਨਾ ਹੈ। ਸੋ ਸਬਰ ਦੇ ਨਾਲ ਅਸੀਂ ਸਾਡੇ ਬੱਚਿਆਂ ਨੂੰ ਇਹ ਚੀਜ਼ ਦਿਖਾਵਾਂਗੇ ਤਾਂ ਹੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਪਤਾ ਲੱਗੂਗਾ ਕਿ andolan ਕਿਵੇਂ ਕੀਤੇ ਜਾਂਦੇ ਨੇ। ਸੋ andolan ਦੇ ਵਿੱਚ ਜੇ ਅਸੀਂ ਬੱਚਿਆਂ ਨੂੰ ਲੈ ਕੇ ਆਵਾਂਗੇ ਤਾਂ ਹੀ ਇਹਨਾਂ ਦੀ ਜਿਹੜੀ ਸਾਡੀ ਪੰਜਾਬ ਦੇ ਨਾਲ ਰੂਹ ਜੁੜੂਗੀ, ਕਿਉਂਕਿ ਅਸੀਂ ਇਹ ਦੇਖਿਆ ਕਿ ਹੁਣ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਬੱਚਿਆਂ ਦੇ ਵਿੱਚ ਇਹੀ ਹੈ ਕਿ ਬਾਹਰ ਚੱਲ ਜਾਓ, ਪਰ ਅਸੀਂ ਆਪਦੇ ਬੱਚਿਆਂ ਨੂੰ ਪੰਜਾਬ ਦੇ ਨਾਲ ਹੀ ਜੋੜ ਕੇ ਰੱਖਣਾ ਹੈ। ਸੋ ਪੰਜਾਬ ਦੇ ਜਿਹੜੇ ਰੰਗ ਨੇ ਉਹਨਾਂ ਚੀਜ਼ਾਂ ਨੂੰ ਦਿਖਾਉਣ ਦੇ ਲਈ ਕਿ ਪੰਜਾਬ ਦੀ ਕਿਸਾਨੀ ਕੀ ਹੈ ਤੇ ਕਿਸਾਨੀ ਮੰਗਾਂ ਕੀ ਨੇ ਤੇ ਸਾਨੂੰ ਮਤਲਬ ਕਿ ਆਪਣੀ ਲੜਾਈ ਕਿਵੇਂ ਲੜਨੀ, ਉਹ ਸਾਰੀ ਚੀਜ਼ਾਂ ਸਿਖਾਉਣ ਦੇ ਲਈ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਏ।
ਸੋਹਣੀ ਤੁਸੀਂ ਗੱਲ ਕਹੀ ਕਿ ਬੱਚਿਆਂ ਨੂੰ ਜੋੜਨ ਦੀ ਲੋੜ ਹੈ ਆਪਣੀਆਂ ਜੜ੍ਹਾਂ ਦੇ ਨਾਲ। ਹਾਲਾਂਕਿ ਬਹੁਤ ਸਾਰੇ ਤਾਂ ਮਾਪੇ ਅੱਜ ਕੱਲ੍ਹ ਇਹੀ ਸੋਚਦੇ ਨੇ ਕਿ ਵਿਦੇਸ਼ ਭੇਜ ਦਿਓ ਜਵਾਕ ਨੂੰ, ਵਿਦੇਸ਼ ਜਾ ਕੇ ਸੈੱਟ ਹੋ ਜਾਊਗਾ, ਕਿਸਾਨੀ ਦੇ ਵਿੱਚ ਕੁਝ ਬਚਿਆ ਨਹੀਂ ਹੈ, ਲਾਹੇ ਦਾ ਧੰਦਾ ਨਹੀਂ ਬਚਿਆ, ਤਾਂ ਇਸ ਕਰਕੇ ਜਵਾਕ ਨੂੰ ਕਿਸਾਨੀ ਵਾਲੇ ਪਾਸੇ ਲਾਓ ਹੀ ਨਾ। ਤੁਸੀਂ ਬੱਚੇ ਨੂੰ ਕਿਸਾਨੀ ਨਾਲ ਕਿੰਨਾ ਕੁ ਜੋੜ ਕੇ ਰੱਖਦੇ ਹੋ?
ਦੇਖੋ ਬਾਈ ਜੀ, ਮੇਰਾ ਆਪ ਦਾ ਖੁਦ ਦਾ ਜੇ ਆਪਾਂ ਗੱਲ ਕਰੀਏ 6 ਕੰਟਰੀਆਂ ਦਾ ਮੇਰਾ ਵੀਜ਼ਾ ਲੱਗ ਚੁੱਕਿਆ ਹੋਇਆ ਹਨਾ, ਮੈਂ ਬਾਹਰ ਬਹੁਤ ਘੁੰਮ ਕੇ ਆਇਆ ਹੋਇਆ, ਪਰ ਜੋ ਸਕੂਨ ਸਾਨੂੰ ਪੰਜਾਬ 'ਚ ਮਿਲਦਾ ਉਹ ਸਕੂਨ ਕਿਤੇ ਨਹੀਂ ਮਿਲਦਾ ਹੈਗਾ। ਸੋ ਸਾਨੂੰ ਤਾਂ ਇਹ ਹੈ ਵੀ ਅਸੀਂ ਆਪਦੇ ਬੱਚਿਆਂ ਨੂੰ ਪੰਜਾਬ 'ਚ ਰੱਖਾਂਗੇ, ਪੰਜਾਬ 'ਚ ਇਹਨੂੰ ਪੜ੍ਹਾ ਲਿਖਾ ਕੇ ਇੱਥੇ ਇੱਕ ਵਧੀਆ ਅਸੀਂ ਪਲੇਟਫਾਰਮ ਦੇਵਾਂਗੇ। ਖੇਤੀ ਲਾਹੇਵੰਦ ਦਾ ਧੰਦਾ ਹੈ ਆ, ਪਰ ਸਰਕਾਰਾਂ ਦੀ ਮਾੜੀਆਂ ਨੀਤੀਆਂ ਕਰਕੇ ਇਹ ਥੋੜ੍ਹੇ ਜਿਹਾ ਪਿੱਛੇ ਜਾ ਰਿਹਾ। ਜਿਹੜੀ ਅਸੀਂ ਲੜਾਈ ਇਹ ਲੜ ਰਹੇ ਹਾਂ ਕਿ MSP ਸਾਨੂੰ ਮਿਲ ਜਵੇ ਤਾਂ ਖੇਤੀ ਵਰਗਾ ਧੰਦਾ ਕੋਈ ਨਹੀਂ। ਸਿਰਫ ਇਸੇ ਲੜਾਈ ਦੇ ਲਈ ਅਸੀਂ ਸੜਕਾਂ ਤੇ ਉਤਰਦੇ ਹਾਂ ਕਿ ਜਿਹੜਾ ਖੇਤੀ ਆ ਉਹ ਇੱਕ ਬਹੁਤ ਵਧੀਆ ਲਾਹੇਵੰਦ ਧੰਦਾ ਹੋ ਜਾਵੇ, ਕਿਉਂਕਿ ਜੇ ਖੇਤੀ ਵਰਗਾ ਸਕੂਨ ਆਪਾਂ ਦੇਖੀਏ ਤਾਂ ਕਿਤੇ ਨਹੀਂ ਹੈਗਾ। ਆਪਦੀ ਮਰਜ਼ੀ ਨਾਲ ਅਸੀਂ ਕੰਮ ਕਰਨਾ, ਆਪਦੀ ਮਰਜ਼ੀ ਨਾਲ ਉੱਠਣਾ ਤੇ ਬਹੁਤ ਸੋਹਣਾ এনवायरमेंਟ ਹੁੰਦਾ ਹੈ ਖੇਤੀ ਦਾ, ਹਨਾ।
ਰੰਗ 'ਚ ਵੀ ਪੂਰੇ ਕਿਸਾਨੀ ਰੰਗ 'ਚ ਤੁਸੀਂ ਰੰਗਾ ਕੇ ਲੈ ਕੇ ਆਏ ਹੋ, ਪੱਗ ਵੀ ਹਰੀ ਔਰ ਗਲ ਦੇ ਵਿੱਚ ਪਰਨਾ ਵੀ ਪਾਇਆ ਹੋਇਆ ਹਰੇ ਰੰਗ ਦਾ।
ਨਹੀਂ, ਇਹ ਆਪ ਹੀ ਕਿਸਾਨੀ ਰੰਗ ਚ ਰੰਗਿਆ ਹੈ। ਸਵੇਰੇ ਚੱਕ ਕੇ ਜਦੋਂ ਮੈਂ ਸੁੱਤਾ ਉੱਠਿਆ ਤਾਂ ਇਹ ਮੇਰੇ ਕੋਲ ਆਪ ਹੀ ਹਰੀ ਪੱਗ ਲੈ ਕੇ ਆਇਆ ਕਿ ਇਹ ਪੱਗ ਬੰਨ੍ਹ ਕੇ ਮੈਂ ਉੱਥੇ ਜਾਣਾ ਹੈ। ਤੇ ਇੱਥੇ ਆ ਕੇ ਸਭ ਤੋਂ ਪਹਿਲਾਂ ਡੱਲੇਵਾਲ ਸਾਹਿਬ ਜੀ ਨੂੰ ਮਿਲੇ ਜਦੋਂ ਗੱਡੀ 'ਚ ਅਸੀਂ ਆ ਰਹੇ ਸੀਗੇ। ਦੇਖੋ ਮਤਲਬ ਕਿ ਬੱਚਿਆਂ ਦੇ ਵਿੱਚ ਇੰਨਾ ਉਤਸ਼ਾਹ ਪੈਦਾ ਹੋ ਗਿਆ ਕਿ ਇਹਨਾਂ ਨੂੰ ਸਾਡੇ ਲੀਡਰਾਂ ਦੇ ਨਾਂ ਵੀ ਪਤਾ ਲੱਗ ਗਏ। ਨਹੀਂ, ਛੋਟੇ ਬੱਚੇ ਨੂੰ ਆਪਦੇ ਮਾਂ ਪਿਓ ਦਾ ਨਾਂ ਨਹੀਂ ਪਤਾ ਹੁੰਦਾ। ਰਸਤੇ 'ਚ ਆਉਂਦੇ ਸਾਨੂੰ ਇਹ ਕਹਿੰਦਾ ਮੈਂ ਜਾ ਕੇ ਡੱਲੇਵਾਲ ਸਾਹਿਬ ਨੂੰ ਮਿਲਣਾ ਹੈ। ਸੋ ਸਭ ਤੋਂ ਪਹਿਲਾਂ ਇਹ ਆ ਕੇ ਡੱਲੇਵਾਲ ਸਾਹਿਬ ਨੂੰ
ਮਿਲੇ ਤੁਸੀਂ ਡੱਲੇਵਾਲ ਸਾਹਿਬ ਨੂੰ ਮਿਲੇ ਸੀਗੇ?
ਹਾਂਜੀ।
ਹੈਂ?
ਕਿਹਨੂੰ ਮਿਲਣ ਆਏ ਸੀਗੇ?
ਕਿਹਨੂੰ ਮਿਲਣ ਵਾਸਤੇ ਆਏ ਸੀ?
ਇਹ ਦੱਸੋ ਕਿ ਕਿਹਨੂੰ ਮਿਲਣ ਆਏ
ਕਿਹਨੂੰ ਮਿਲਣ ਵਾਸਤੇ ਆਏ ਸੀ?
ਡੱਲੇਵਾਲ।
ਡੱਲੇਵਾਲ ਸਾਹਿਬ ਨੂੰ ਮਿਲਣ ਵਾਸਤੇ ਆਏ ਸੀ। ਤੇ ਅੱਗੇ ਵੀ ਹੁਣ ਜਾਓਗੇ, ਧਰਨੇ 'ਚ ਜਾਓਗੇ ਹੋਰ ਥਾਵਾਂ ਤੇ ਵੀ?
ਕਿ ਹਾਂਜੀ।
ਹਾਂਜੀ।
ਹਾਂ ਬਿਲਕੁਲ, ਮੈਨੂੰ ਲੱਗਦਾ ਇਹ ਚੰਗੀ ਤਸਵੀਰ ਵੀ ਹੈਗੀ ਹੈ। ਬਹੁਤ ਸਾਰੇ ਮਾਪੇ ਤਾਂ ਘਬਰਾ ਇਸੇ ਗੱਲ ਤੋਂ ਵੀ ਜਾਂਦੇ ਨੇ ਕਿ ਜੀ ਉੱਥੇ ਤਾਂ ਹਾਲ ਮਾੜੇ ਹੋਏ ਪਏ ਨੇ, ਹਾਲਾਤ ਮਾੜੇ ਨੇ, ਉੱਥੇ ਜਾਣਾ ਨਹੀਂ ਆਪਾਂ, ਜਾਂ ਆਪਣੇ ਵੱਡੇ ਜਵਾਕਾਂ ਨੂੰ ਵੀ ਉੱਥੇ ਜਾਣ ਤੋਂ ਹਾਲਾਂਕਿ ਰੋਕਦੇ ਨੇ।
ਨਹੀਂ, ਦੇਖੋ ਬਾਈ ਜੀ, ਜਿਹੜੇ ਸਾਡੇ ਵੀਰ ਇੱਥੇ ਫੱਟੜ ਹੋਏ ਨੇ ਜਾਂ ਪਿੱਛੇ ਸਾਡੇ ਕਿਸਾਨ ਸ਼ਹੀਦ ਹੋਏ ਨੇ, ਉਹ ਵੀ ਕਿਸੇ ਮਾਂ ਦੇ ਪੁੱਤ ਨੇ, ਉਹ ਵੀ ਕਿਸੇ ਭੈਣ ਦੇ ਭਰਾ ਨੇ। ਸੋ ਮੇਰੀ ਤਾਂ ਸਾਰੇ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਉਹ ਵੱਧ ਚੜ੍ਹ ਕੇ ਇੱਥੇ ਆ ਕੇ ਹਿੱਸਾ ਬਣਨ, ਤਾਂ ਕਿ ਜਿਹੜੇ ਸਾਡੇ ਵੀਰ ਅੱਗੇ ਹੋ ਕੇ ਲੜਦੇ ਨੇ ਉਹਨਾਂ ਨੂੰ ਇੱਕ ਹੌਸਲਾ ਮਿਲੇ ਕਿ ਸਾਡੇ ਨਾਲ ਸਾਡਾ ਪੂਰਾ ਪੰਜਾਬ ਖੜਿਆ, ਸਾਡੇ ਭਰਾ ਖੜੇ ਨੇ। ਸੋ ਅਸੀਂ ਤਾਂ ਇਹੀ ਚੀਜ਼ ਨੂੰ ਹਮੇਸ਼ਾ ਆਪਦੇ, ਇਹੀ ਜਿਹੀ ਗੱਲ ਨਹੀਂ ਕਿ ਸਾਡੇ ਘਰ ਦੇ ਨੇ ਨਹੀਂ ਰੋਕਿਆ, ਬਹੁਤ ਸਾਨੂੰ ਰੋਕਦੇ ਹੁੰਦੇ ਸੀਗੇ। ਅਸੀਂ ਆਪਣੇ ਮਾਤਾ ਪਿਤਾ ਨੂੰ ਇਹੀ ਚੀਜ਼ ਸਮਝਾਈ ਹੈ ਕਿ ਜਿਹੜੇ ਉੱਥੇ
ਰੋਕਦੇ ਹੁੰਦੇ ਸੀ ਜਦੋਂ ਇਸ ਤੋਂ ਪਹਿਲਾਂ delhi ਸੰਘਰਸ਼ ਜਦੋਂ ਚੱਲਿਆ ਤਾਂ ਉਦੋਂ ਵੀ ਤੁਸੀਂ ਜਾ ਕੇ ਆਏ ਉੱਥੇ, ਉਦੋਂ ਜਾਣ ਤੋਂ ਕਦੀ ਰੋਕਿਆ ਜਾਂ ਇਸ ਤੋਂ ਪਹਿਲਾਂ ਕਦੀ ਧਰਨੇ ਮੁਜ਼ਾਹਰੇ 'ਚ ਜਾਣ ਤੋਂ ਰੋਕਦੇ ਸੀ ਘਰਦੇ?
ਨਹੀਂ ਤੋਂ ਪਹਿਲਾਂ ਜਿਵੇਂ ਇੱਕ ਵਾਰ ਖੰਨੇ protest ਹੋਇਆ ਸੀਗਾ ਕਿਸਾਨਾਂ ਦਾ, delhi ਸਮੇਂ ਤਾਂ ਅਸੀਂ ਪੂਰੇ ਮਤਲਬ ਕਿ ਐਕਟਿਵ ਹੋ ਚੁੱਕੇ ਸੀਗੇ, ਜਥੇਬੰਦੀਆਂ ਨਾਲ ਪੂਰੇ ਤੌਰ ਤੋਂ ਅਸੀਂ ਜੁੜ ਚੁੱਕੇ ਸੀਗੇ, ਉਦੋਂ ਤਾਂ ਨਹੀਂ ਰੋਕਿਆ। ਮਤਲਬ ਪਹਿਲਾਂ ਦੀ ਗੱਲ ਹੈ, ਜਿਵੇਂ ਚੰਡੀਗੜ੍ਹ ਗਏ ਸੀਗੇ ਇੱਕ ਵਾਰ ਕਿਸਾਨ ਤੇ 2018 ਦੇ ਵਿੱਚ delhi ਗਏ ਸੀਗੇ MSP ਦੇ ਲਈ ਤੇ ਉੱਥੇ ਉਹ ਕਿਸਾਨਾਂ ਨੇ protest ਕੀਤਾ ਸੀਗਾ ਤੇ ਰਾਮਲੀਲਾ ਪਾਰਕ ਦੇ ਵਿੱਚ ਸਾਨੂੰ ਜਗ੍ਹਾ ਦਿੱਤੀ ਗਈ ਸੀਗੀ। ਉਦੋਂ ਮਤਲਬ ਕਿ ਰੋਕਦੇ ਹੁੰਦੇ ਸੀਗੇ। ਉਦੋਂ ਮਤਲਬ ਕਿ ਅਸੀਂ ਅਜਿਹੀ ਚੀਜ਼ ਸਿਖਾਈ ਹੈ ਕਿ ਜੇਕਰ ਅਸੀਂ ਅੱਗੇ ਨਾ ਆਏ ਤਾਂ ਸਾਡਾ ਪੰਜਾਬ ਖਤਮ ਹੋ ਜਾਊਗਾ, ਕਿਉਂਕਿ ਸਾਡੀ ਪੰਜਾਬ ਦੀ ਜਵਾਨੀ ਨੂੰ ਅੱਗੇ ਆਉਣ ਦੀ ਬਹੁਤ ਜ਼ਿਆਦਾ ਲੋੜ ਹੈ, ਸਖਤ ਲੋੜ ਹੈ। ਸੋ ਉਹ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਆਪਦੇ ਪਰਿਵਾਰਾਂ ਨੂੰ ਇਹ ਚੀਜ਼ ਸਿਖਾਈ ਹੈ ਕਿ ਜਿਹੜੇ
ਤੁਸੀਂ ਹੁਣ ਸ਼ੁਰੂ ਤੋਂ ਹੀ ਇਹਨੂੰ ਧਰਨਿਆਂ 'ਚ ਲੈ ਕੇ ਆ ਰਹੇ ਹੋ ਤਾਂ ਕਿ ਜਿਹੜਾ ਤੁਹਾਨੂੰ ਰੋਕ ਟੋਕ ਲੱਗੀ, ਤੁਸੀਂ ਅੱਗੇ ਨਹੀਂ ਰੋਕ ਟੋਕ ਲਾਉਣੀ ਉਹ।
ਨਹੀਂ, ਅਸੀਂ ਤਾਂ ਬਿਲਕੁਲ ਰੋਕ ਟੋਕ ਨਹੀਂ ਰੱਖਣੀ ਆਪਦੇ ਬੱਚੇ ਨੂੰ। ਆਪਦੇ ਹੱਕ ਦੇ ਲਈ, ਸੱਚ ਦੀ ਲੜਾਈ ਦੇ ਲਈ ਹਮੇਸ਼ਾ ਅਸੀਂ ਲੜਨ ਭੇਜਾਂਗੇ ਆਪਦੇ ਬੱਚੇ ਨੂੰ, ਕਦੇ ਨਹੀਂ ਅਸੀਂ ਰੋਕਾਂਗੇ। ਸੋ ਅਜਿਹੀਆਂ ਚੀਜ਼ਾਂ ਹੀ ਮੈਂ ਤਾਂ ਸਾਰੇ ਵੀਰਾਂ ਨੂੰ ਚੈਨਲ ਦੇ ਰਾਹੀਂ ਬੇਨਤੀ ਵੀ ਕਰਦਾ, ਜਿਹੜੇ ਵੀਰ ਹਲੇ ਵੀ ਘਰਾਂ 'ਚ ਨੇ, ਸੋ ਵੀਰਾਂ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਸੰਖਿਆ 'ਚ ਇੱਥੇ ਆ ਕੇ ਕਿਸਾਨਾਂ ਦਾ ਸਾਥ ਦੇਣ, ਸਾਡੇ ਸੀਨੀਅਰ ਆਗੂ ਸਾਹਿਬਾਨਾਂ ਦਾ ਸਾਥ ਦੇਣ। ਤੇ ਜਦੋਂ ਅਸੀਂ andolan ਚ ਆਵਾਂਗੇ ਬਾਈ, ਬੜਾ ਕੁਝ ਸਿੱਖਣ ਨੂੰ ਮਿਲਿਆ ਸਾਨੂੰ। ਸਾਨੂੰ ਨਹੀਂ ਪਤਾ ਸੀਗਾ ਕਿ ਲੜਾਈਆਂ ਕਿਵੇਂ ਲੜੀ ਜਾਂਦੀਆਂ ਨੇ। ਅਸੀਂ ਵੀ ਤੱਤਾ ਖੂਨ ਸੀਗਾ, ਜਦੋਂ ਪਹਿਲਾਂ ਕਿਤੇ ਹੁੰਦੀ ਸੀਗੀ ਅਸੀਂ ਵੀ ਤੱਤੇ ਚੱਲ ਪੈਂਦੇ ਸੀਗੇ। ਉਹ ਚੀਜ਼ਾਂ ਅਸੀਂ ਇੱਥੇ ਸਿੱਖੀਆਂ ਨੇ, ਸਾਨੂੰ ਮੰਗਾਂ ਦਾ ਪਤਾ ਲੱਗਣ ਲੱਗਿਆ ਕਿ ਸਾਡੀ ਮੰਗਾਂ ਕਿਵੇਂ ਨੇ, ਇਸ andolan ਨੂੰ ਕਿਵੇਂ ਲੜਿਆ ਜਾ ਸਕਦਾ ਤੇ ਕਿਵੇਂ ਜਿੱਤਿਆ ਜਾ ਸਕਦਾ। ਇਹ ਸਾਰੀਆਂ ਚੀਜ਼ਾਂ andolan 'ਚ ਆ ਕੇ ਸਿੱਖੇ ਹਾਂ ਅਸੀਂ। ਸੋ ਮੇਰੀ ਬੇਨਤੀ ਹੈ ਵੀਰਾਂ ਨੂੰ ਵੀ ਕਿ ਉਹ andolan 'ਚ ਆਉਣ, andolan ਦਾ ਹਿੱਸਾ ਬਣਨ, ਤਾਂ ਜੋ ਆਉਣ ਵਾਲੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਬਹੁਤ ਮਿਹਨਤ ਕੀਤੀ ਹੈ, ਸਾਨੂੰ ਗੱਡੀਆਂ ਤੱਕ ਦਵਾਤੀਆਂ। ਸੋ ਗੱਡੀਆਂ ਨੂੰ, ਉਹ ਵਿਰਾਸਤ ਨੂੰ ਸਾਂਭਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਹ ਕਿਸਾਨ ਜਥੇਬੰਦੀਆਂ ਬਣੀਆਂ ਕਿਸਾਨਾਂ ਨੂੰ ਬਚਾਉਣ ਦੇ ਲਈ। ਸੋ ਜੇ ਹੁਣ ਅਸੀਂ ਅੱਗੇ ਨਾ ਆਏ ਤਾਂ ਸਾਡੀ ਕਿਸਾਨ ਜਥੇਬੰਦੀ ਕਿੱਥੋਂ ਬਚਣਗੀਆਂ? ਸੋ ਇਹਨਾਂ ਚੀਜ਼ਾਂ ਨੂੰ ਬਚਾਉਣ ਦੇ ਲਈ ਅਸੀਂ ਇੱਥੇ ਜੁੜੇ ਹੋਏ ਹਾਂ।
ਬਿਲਕੁਲ, ਤਾਂ ਬਾਈ ਬਹੁਤ ਸੋਹਣੀਆਂ ਗੱਲਾਂ ਔਰ ਬਹੁਤ ਸੋਹਣਾ ਸੁਨੇਹਾ ਇਹਨਾਂ ਨੇ ਦਿੱਤਾ ਔਰ ਅਪੀਲ ਵੀ ਕਰ ਰਹੇ ਨੇ ਕਿ ਜਿਹੜੇ ਲੋਕ ਇਸ ਵੇਲੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਉਹ ਵੀ ਇੱਕ ਵਾਰ ਆ ਕੇ ਜ਼ਰੂਰ ਇਸ andolan ਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਜਾਓ। ਕੈਮਰਾ ਪਰਸਨ ਜਸ਼ਨ ਨਾਲ Gagandeep Singh, pro Punjab TV.